ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਹੀ ਮੀਡੀਆ ਦੇ ਨੌਜਵਾਨ ਅਸੀਂ ਤਾਂ ਕਹਾਂਗੇ ਸਾਡੇ ਵਿੱਚ ਨੇ ਜਿਹੜੇ ਤੁਸੀਂ ਦਿੱਤੇ ਸਮੇਂ ਤੇ ਆਪਾਂ ਜਿਹੜਾ ਪੀਸੀ ਦਾ ਟਾਈਮ ਦਿੱਤਾ ਸੀ ਸਭ ਤੋਂ ਪਹਿਲਾਂ ਬੱਤੇ ਵਾਗੇ ਵੈ ਫਜ਼ੀ ਦਾ ਖਾਲਸਾ ਅੱਲ੍ਹਾ ਅਕਬਰ ਫਜ਼ੀ ਕੀ ਫਤਿਹ ਮੈਂ ਜਿਹੜੀ ਸਾਡੀ ਅੱਜ ਸਵੇਰ ਦੀ ਮੀਟਿੰਗ ਹੋਈ ਸੀ ਬੜਾ ਇੰਤਜ਼ਾਰ ਤੋਂ ਕੀਤਾ ਵੀ ਕੀ ਹੈ ਉਹ ਸਾਡੀ ਜਿਹੜੀ ਪ੍ਰਬੰਧਕੀ ਮੈਡਲ ਦੀ ਤਿੰਨ ਜਣਾਂ ਦੀ ਸਾਡੀ ਮੀਟਿੰਗ ਹੋਈ ਹੈ ਉਥੇ ਸਾਰੀ ਜਾਣਕਾਰੀ ਦੇਣਗੇ ਮੈਂ ਸਿਰਫ ਜਿਹੜੇ ਇਸ਼ੂ ਤੇ ਆਪਣੀ ਮੀਟਿੰਗ ਪਿੱਛੇ ਪ੍ਰਸ਼ਾਸਨ ਨਾਲ ਚੱਲੀ ਜੀ ਇਸ਼ੂ ਦੋ ਸੀਗੇ ਅਸੀਂ ਇੱਕ ਇਸ਼ੂ ਦੀ ਗੱਲ ਕੀਤੀ ਹੈ ਡੱਲੇਵਾਲ ਸਾਹਿਬ ਤੇ ਡੱਲੇਵਾਲ ਸਾਹਿਬ ਜਿਹੜੇ ਹਸਪਤਲ ਹਸਪਤਲ ਚਾਹ ਹਸਪਤਾਲ ਦੇ ਵਿੱਚ ਜੋ ਕਿਵੇਂ ਗਏ ਕਿਵੇਂ ਗਏ ਇਹਦੇ ਸਪਸ਼ਟਿਕਾਤ ਸਰਕਾਰ ਕਰੇਗੀ ਜਿੰਨਾ ਚਿਰ ਉਹਨਾਂ ਚਿਰ ਕੋਈ ਗੱਲ ਨਹੀਂ ਚੱਲਦੀ ਹਾਂ ਹਾਂ ਡੱਲੇਵਾਲ ਸਾਹਿਬ ਆ ਕੇ ਇੱਥੇ ਤੁਸੀਂ ਉਹਨੂੰ ਛੱਡੋ ਡੱਲੇਵਾਲ ਸਾਹਿਬ ਇੱਥੇ ਆਉਣ ਸਾਡੀ ਇਹੀ ਬੇਨਤੀ ਹੈ ਉਹਨਾਂ ਨੂੰ ਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਇੱਥੇ ਆਉਂਦੇ ਉਨਹੀਂ ਗਾਹਾਂ ਕੋਈ ਇਸ਼ੂ ਤੇ ਚਰਚਾ ਨਹੀਂ ਹੋਣੀ ਜਿਹੜੀ ਮਲ ਕੇਂਦਰ ਸਰਕਾਰ ਦੀ ਗੱਲ ਹੈ ਮੰਗਾਂ ਦੀ ਗੱਲ ਹੈ ਇਹ ਸ਼ੁਭਾਦ ਹੈ ਡੱਲੇਵਾਲ ਸਾਹਿਬ ਬਾਰੇ ਕੀ ਸੋਚਦੀ ਹੈ ਪੰਜਾਬ ਸਰਕਾਰ ਸਾਡੀ ਤਾਂ ਗੱਲਬਾਤ ਪੰਜਾਬ ਸਰਕਾਰ ਨਾਲ ਹੈ ਗੱਲ ਲੰਮੀ ਨਹੀਂ ਹੋਈ ਬੈਠੇ ਰਏ ਇਸ ਇਸ਼ੂ ਤੇ ਅਸੀਂ ਜਵਾਬ ਪੁੱਛਿਆ ਕਿ ਜਿਨ੍ਹਾਂ ਦੇ ਡੱਲੇਵਾਲ ਸਾਹਿਬ ਨੂੰ ਪੰਜਾਬ ਸਰਕਾਰ ਮੋਰਚੇ ਤੇ ਭੇਜੇ ਗਾਹਾਂ ਵਾਲੇ ਇਸ਼ੂ ਹੈ ਜਿਹੜੇ ਉਹ ਫਿਰ ਵਿਚਾਰ ਤਾਂ ਅਗਲੇ ਮੈਂ ਇਹ ਕਹਣਾ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੀ ਗੱਲ ਅਸੀਂ ਸੁਣ ਲਈ ਅਸੀਂ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਪੰਜਾਬ ਸਰਕਾਰ ਨਾਲ ਗੱਲ ਕਰਕੇ ਮੰਤਰੀ ਮੁੱਖ ਮੰਤਰੀਆਂ ਨਾਲ ਗੱਲ ਕਰਕੇ ਜਲਦੀ ਹੀ ਤੁਹਾਨੂੰ ਮੈਸੇਜ ਦੁਬਾਰਾ ਦੇਵਾਂਗੇ ਅਸੀਂ ਤਾਂ ਇੱਥੋਂ ਤੱਕ ਵੀ ਕਹਤਾ ਕਿ ਜਿਹੇ ਜਾ ਮਾਹੌਲ ਹੈ ਜਿਹੇ ਜਾਂ ਸਾਨੂੰ ਗੁੱਸਾ ਹੈ ਜਿੰਨਾਂ ਕਿ ਸਾਨੂੰ ਆਇਆ ਹੈ ਜਿੰਨਾਂ ਕਿ ਕੀਤਾ ਹੈ ਇਹਨੂੰ ਬਿਹਤਰ ਇਹ ਹੈ ਸਾਨੂੰ ਲੜਦਾ ਅਸੀਂ ਲੜਦੇ ਆ ਤਾਂ ਬਿਹਤਰ ਇਹ ਹੈ ਕਿ ਸਭ ਤੋਂ ਸ਼ਾਂਤ ਕਰਨਾ ਹੈ ਤਾਂ ਲੋਕਾਂ ਨੂੰ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ ਤਾਂ ਉਹਨਾਂ ਨੇ ਸਾਨੂੰ ਇੰਨਾ ਇੱਕ ਵਿਸ਼ਵਾਸ ਦਵਾਇਆ ਕਿ ਜਲਦੀ ਹੀ ਅਸੀਂ ਸਾਹਾ ਗੱਲਬਾਤ ਕਰਕੇ ਸਾਨੂੰ ਮੈਸੇਜ ਦੇਵਾਂਗੇ ਅਸੀਂ ਇਹ ਕਹਿ ਆ ਵੀ ਸਾਨੂੰ ਮੈਸੇਜ ਦੇਣ ਦੀ ਲੋੜ ਨਹੀਂ ਡੱਲੇਵਾਲ ਸਾਹਿਬ ਛੋਟੇ ਕੋਲੇ ਆ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰੋ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ ਅਗਲੀਆਂ ਗੱਲਾਂ ਫੇਰ ਹੀ ਸ਼ੁਕਰਾਂਗੇ ਹੁਣ ਮੇਰੇ ਤੋਂ ਬਾਅਦ ਜਿਹੜੀ ਸਾਡੀ ਮੀਟਿੰਗ ਚੱਲੀ ਐ ਜਿਹੜੇ ਅਗਲੇ ਪ੍ਰੋਗਰਾਮ ਨੇ ਉਹ ਆਪਣੇ ਭੱਗੂ ਜੀ ਸਾਰਿਆਂ ਦੀ ਜਾਣਕਾਰੀ ਕਰਨਗੇ ਮੈਂ ਇੰਨੀ ਕੁ ਜਾਣਕਾਰੀ ਦੇ ਕੇ ਜਿਹੜੀ ਉਹਨੇ ਸਾਫ਼ ਕਰ ਦਿਆਂ ਕਿ ਜਿਹੜੀ ਸਾਡੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਐ ਉਹਨਾਂ ਨੂੰ ਅਸੀਂ ਮੈਸੇਜ ਦਿੱਤਾ ਮੀਟਿੰਗ ਤੇ ਮੰਗਾ ਤੇ ਕੋਈ ਚਰਚਾ ਨਹੀਂ ਹੋਈ ਹੁਣੇ ਸਰਕਾਰ ਦੀ ਮਰਜ਼ੀ ਐ ਡੱਲੇਵਾਲ ਸਾਹਿਬ ਇੱਥੇ ਕਿਦੋਂ ਲੈ ਕੇ ਆਉਂਦੇ ਐ ਛੱਡਦੇ ਐ ਨਹੀਂ ਛੱਡਦੇ ਅਗਲਾ ਪ੍ਰੋਗਰਾਮ ਫਿਰ ਸਾਨੂੰ ਉਹਨਾਂ ਨੇ ਕੋਈ ਸਮਾਂ ਮੰਗਿਆ ਸਮਾਂ ਤੋਂ ਉਹ ਜਿਹੜਾ ਅਸੀਂ ਫਿਰ ਲਾਜ਼ਮੀ ਇਸ ইস্যੂ ਤੇ ਚਰਚਾ ਕਰਾਂਗੇ ਹੁਣ ਜਿਹੜੇ ਆਪਣੇ ਸਾਰੇ ਆਗੂ ਨੇ ਉਹਨਾਂ ਦੀ ਜਾਣ ਪਛਾਣ ਕਰਵਾ ਕੇ ਤੁਹਾਨੂੰ ਘਰ ਦੀ ਇੱਥੇ ਆਓ ਦੋਸਤ ਬਖੂਸ਼ਾ ਬੋਲੇ ਬੋਲ ਭਾਉ ਨੇ ਪੱਤਰਕਾਰ ਦੋਸਤੋ ਸਵੇਰੇ ਵੀ ਗੱਲ ਚੱਲਦੀ ਸੀ ਜਿਹੜੀ ਅ ਅੱਜ ਸਵੇਰੇ ਪੀਸੀ ਦੀ ਗੱਲ ਕੀਤੀ ਸੀ ਜਾਂ ਬਿਆਨਤੀ ਵੀ ਤੁਹਾਨੂੰ ਕੀਤੀ ਸੀ ਵੀ ਜਿਹੜਾ ਪੀਸੀ ਦਾ ਟਾਈਮ ਹੈਗਾ ਖਰੋਰੀ ਬਾਰਡਰ ਦਾ ਉਹ ਸ਼ਾਮ ਦੇ 4 ਵਜੇ ਦਾ ਡੰਨ ਕਰ ਦਿੱਤਾ ਹੈਗਾ ਹਰ ਰੋਜ਼ 4 ਵਜੇ ਪੀਸੀ ਹੋਇਆ ਕਰੂਗੀ ਔਰ ਸਭ ਤੋਂ ਵੱਡੀ ਗੱਲ ਇਹ ਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਵੇਂ ਕਾਕਾ ਕੋਟੜਾ ਨੇ ਕਿਹਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ ਮੀਟਿੰਗ ਦੋ ਟੁਕ ਦੀ ਗੱਲ ਹੋਈ ਆ ਵੀ ਡੱਲੇਵਾਲ ਸਾਹਿਬ ਪਹਿਲਾ ਮੋਰਚੇ 'ਚ ਹਾਜ਼ਰ ਕਰੋ ਡੱਲੇਵਾਲ ਸਾਹਿਬ ਨੂੰ ਇੱਥੇ ਲਿਆਓ ਤੇ ਉਸ ਤੋਂ ਬਾਅਦ ਹੀ ਜਿਹੜੀ ਅਗਲੀ ਕੋਈ ਗੱਲ ਹੈਗੀ ਆ ਉਸ ਤੋਂ ਬਾਅਦ ਕਰਾਂਗੇ ਜਿਵੇਂ ਪ੍ਰਸਥਿਤੀ ਬਣੀ ਮੋਰਚਿਆਂ ਦੀ ਤਾਂ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਸਰਜੀਤ ਸਿੰਘ ਡੱਲੇਵਾਲ ਸਾਹਿਬ ਔਰ ਸੁਖਜੀਤ ਸਿੰਘ ਹਰਦੋਜ ਢੰਡੇ ਸਾਹਿਬ ਮਰਨ ਵਰਤ ਤੇ ਬੈਠੇ ਨੇ ਅੱਜ ਉਸਤੇ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਤੋਂ ਉਹ ਕਿਸਾਨ ਜਿਹੜਾ ਹਰ ਵਰਗ ਕਿਸਾਨੀ ਕਰਦਾ ਇਹਦੇ ਵਿੱਚ ਜਿੱਥੇ ਸਿੱਖ ਭਾਈਚਾਰਾ ਵੀ ਕਰਦਾ ਹੈ ਔਰ ਹੋਰ ਬਰਾਦਰੀਆਂ ਵੀ ਕਰਦੀਆਂ ਅਸੀਂ ਤੁਹਾਡੇ ਮਾਧਿਅਮ ਰਾਈ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਮੋਰਚਿਆਂ ਦੀ ਚੜ੍ਹਦੀ ਕਲਾ ਲਈ ਹਰਦਾਸ ਬੇਨਤੀ ਜਿੱਥੇ ਵੀ ਜਿਹੜੇ ਵੀ ਧਰਮ ਨੂੰ ਮੰਨਦੇ ਨੇ ਲੋਕ ਚਾਹੇ ਹੋ ਗੁਰਦੁਆਰਾ ਸਾਹਿਬ ਜਾਂਦੇ ਨੇ ਕੋਈ ਮੰਦਿਰ ਜਾਂਦਾ ਕੋਈ ਮਸੀਤ ਜਾਂਦਾ ਸਾਰੇ ਧਰਮਾਂ ਦੇ ਲੋਕ ਕਰਦੇ ਨੇ ਹਰਸਖਜੀਤ ਅਜਗਜੀਤ ਸਿੰਘ ਢੱਲੇਵਾਲ ਸਾਹਿਬ ਲਈ ਔਰ ਜਗਜੀਤ ਜੀ ਆਪਣੇ ਸੁਖਜੀਤ ਸਿੰਘ ਹਰਦੋ ਝੰਡੇ ਲਈ ਸਵੇਰੇ ਸ਼ਾਮ ਹਰਦਾਸ ਵੇਤ ਉਹਨਾਂ ਦੀ ਚੜਦੀ ਕਲਾ ਲਈ ਕਰਨਾ ਅਗਲਾ ਜਿਹੜਾ ਸਾਡਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਗੱਲ ਹੈਗੀ ਆ ਦੇਖੋ ਉਹ ਹੈ ਕਿ ਕੁਝ ਡੱਲੀ ਦੇ ਵਿੱਚ ਸਰਕਾਰ ਕੋਲ ਸਰਕਾਰ ਕੀ ਕਰਨਾ ਚਾਹੁੰਦੀ ਆ ਕੁਝ ਇਸ ਵਾਂ ਤੇ ਗੱਲ ਹੋਈ ਆ ਕਿਉਂਕਿ ਜਿਵੇਂ ਜੋ ਕੋ ਸਰਕਾਰ ਚਾਹੁੰਦੀ ਜੀ ਜੋ ਕੋ ਸਰਕਾਰਾਂ ਨੇ ਸੋਚਿਆ ਸੀਗਾ ਸਰਕਾਰ ਕੀ ਸੋਚਦੀ ਸੀ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰੀਕੇ ਨਾਲ ਚੁੱਕ ਕੇ ਕਿਤੇ ਨਾ ਕਿਤੇ ਮੋਰਚਿਆਂ ਨੂੰ ਕਿਤੇ ਨਾ ਕਿਤੇ ਕਿਸਾਨ ਤੇ ਕਿਤੇ ਨਾ ਕਿਤੇ ਕਿਸਾਨ ਆਗੂਆਂ ਤੇ ਇੱਕ ਦਹਿਸ਼ਤ ਬੜਾਈ ਜਾਊਗੀ ਵੀ ਕਿਤੇ ਨਾ ਕਿਤੇ ਮੋਰਚਿਆਂ ਨੂੰ ਜਿਵੇਂ ਬੜੇ ਤਰੀਕੇ ਨਾਲ ਬੜੇ ਦਿਮਾਗ ਨਾਲ ਸਰਕਾਰਾਂ ਨੇ ਕੀਤਾ ਬੰਦੀ ਬਣਾ ਕੇ ਲੁਧਿਆਣੇ ਦੇ ਵਿੱਚ ਡੀ ਐਮ ਸੀ ਹਸਪੀਟਲ ਰੱਖਿਆ ਵੀ ਜਿਹੜੇ ਕਿਸਾਨ ਨੇ ਉਹਨਾਂ ਦਾ ਕਿਤੇ ਬ੍ਰੇਨ ਇਧਰਲੇ ਪਾਸੇ ਨੂੰ ਹੋਊਗਾ ਜਿਹੜੀ ਸੰਗਤ ਆ ਜਗਜੀਤ ਸਿੰਘ ਡੱਲੇਵਾਲ ਨੂੰ ਬੜੇ ਪਿਆਰ ਕਰਦੇ ਨੇ ਲੋਕ ਵੀ ਮੋਰਚੇ ਦੀ ਅੱਧਾ ਥੋੜਾ ਜਿਹਾ ਉੱਤਰ ਜਾਊਗਾ ਤਾਂ ਕਿਤੇ ਨਾ ਕਿਤੇ ਜਿਹੜੀ ਗਿਣਤੀ ਹੈਗੀ ਆ ਇਸ ਤਰੀਕੇ ਨਾਲ ਵੀ ਮੋਰਚਿਆਂ ਦੀ ਗਿਣਤੀ ਘਟੂਗੀ ਕਿਉਂਕਿ ਵਿਚਾਰ ਜਿਹੜੀ ਆ ਮੰਸ਼ਾ ਸੀਗੀ ਜਿਹੜੀ ਦੋਨੇ ਗਵਰਨਮੈਂਟ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਟਰ ਸਰਕਾਰ ਹੋਵੇ ਉਹਦੀ ਸਾਫ ਨਹੀਂ ਪਰ ਅਸੀਂ ਤੁਹਾਡੇ ਮਾਦੀਆਂ ਮਰਾਈ ਜਿਵੇਂ ਸਾਡੇ ਦੋ ਆਗੂ ਮਰਨ ਵਰਤ ਤੇ ਬੈਠੇ ਨੇ ਕਿਉਂਕਿ ਇਸੇ ਤਰ੍ਹਾਂ ਕੜੀ ਤਹਿਤ ਜਿੰਨੀਆਂ ਸਾਡੀਆਂ 12 ਮੰਗਾ ਤੇ 13 ਫਰਵਰੀ ਤੋਂ ਸਾਡੇ ਮੋਰਚੇ ਲੱਗੇ ਹੋਏ ਨੇ ਉਸਦੇ ਅਟਲ ਖੜੇ ਆ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਮੋਰਚੇ ਚੜ੍ਹਦੀ ਕਲਾ ਵਿੱਚ ਨੇ ਜਿਵੇਂ ਸੁਖਜੀਤ ਸਿੰਘ ਹਰਦੋ ਛੰਡੇ ਸਾਹਿਬ ਬੈਠੇ ਆ ਜਗਜੀਤ ਸਿੰਘ ਢੱਲੇਵਾਲ ਸਾਹਿਬ ਬੈਠੇ ਆ ਉਹਨਾਂ ਤੋਂ ਬਾਅਦ ਜਿਹੜੇ ਵੀ ਜਿਵੇਂ ਵੀ ਮੋਰਚਾ ਨੇ ਤੈਅ ਕੀਤਾ ਕਿਉਂਕਿ ਸਾਡਾ ਆਪ ਕੋਈ ਸ਼ਹੀਦ ਹੋ ਜਾਂਦਾ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਊਗਾ ਉਤੇ ਮਰਨ ਵਰਤ ਤੇ ਅਗਲੀ ਕੜੀ ਤਹਿਤ ਦੂਜੇ ਆਗੂ ਬੈਠਣਗੇ ਹੁਣ ਮੈਂ ਬੇਨਤੀ ਕਰਾਂ ਹਰਿਆਣੇ ਤੋਂ ਗੁਰਦਾਸ ਸਿੰਘ ਨੂੰ ਉਹ ਵੀ ਆਪਣੀ ਕਲ ਰੱਖਣਗੇ ਮੇਰਾ ਇਨਾਂ ਹੀ ਬਣਦਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੇਲਾਤਾ ਸਾਡੇ ਜਿਹੜੇ ਸਰਕਾਰ ਬੰਦੂ ਐ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਔਰ ਜਿਹੜੀ ਕਿ ਸਾਡੇ ਗੁਰਜੀਤ ਸਿੰਘ ਜੀ ਢੱਲੇਵਾਲ ਬਹੁਤ ਨਿੰਦਨਯੋਗ ਐ ਕਿ ਜਿਹੜੇ ਕਿ ਸਰਕਾਰ ਨੇ ਕਿ ਧੱਕਾ ਕੀਤਾ ਸਾਡੇ ਨਾਲ ਰਾਤ ਨੂੰ 1:30 ਵਜੇ ਲੈ ਕੇ ਗਏ ਤਾਂ ਸਾਨੂੰ ਸੁਖਜੀਤ ਸਿੰਘ ਨੂੰ ਤਾ ਬੈਠਣਾ ਪੈ ਗਿਆ ਮਰਨ ਵਰਤੇ ਕਿ ਜਿਹੜੇ 20 ਦਿਨਾਂ ਨੂੰ ਸਥਿਤੀ ਬਣਨੀ ਸੀ ਉਹ ਸਰਕਾਰ ਦੀ ਮਾੜੀ ਨੀਤੀ ਦੇ ਕਾਰਨ ਪਹਿਲੀਆਂ ਕੀ ਬਣਾਤੀ ਸਰਕਾਰ ਨੇ ਉਸ ਨੂੰ ਅਸੀਂ ਬਹੁਤ ਮੰਨ ਲਿਓ ਉਮਮੇ ਆ ਔਰ ਦੂਜੀ ਗੱਲ ਕਿ ਅਸੀਂ ਜਿਹੜੀਆਂ ਕਿ ਪਹਿਲਾਂ ਮੰਗਾਂ ਸਾਡੀਆਂ ਜਿਹੜੀਆਂ ਉਹ ਸਾਡੀਆਂ ਮੰਗਾਂ ਹਰ ਪੂਰੇ ਭਾਰਤ ਲਈ ਹੈ ਤੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਜਿਹੜੇ ਉਹੀ ਵਾਅਦਿਆਂ ਨੂੰ ਲੈ ਕੇ ਬੈਠੇ ਆ ਕਿ ਵਾਦੇ ਕੀਤੇ ਹੋਏ ਸਾਡੇ ਪੂਰੇ ਕਰੇ ਸਰਕਾਰ ਜਿਹੜੇ ਕਿ ਸਾਡੇ ਨਾਲ ਜਦੋਂ ਅਸੀਂ 13 ਮਹੀਨੇ ਬੈਠੇ ਰਹੇ ਹਾਂ ਤਾਂ ਇਸ ਕਰਕੇ ਅਸੀਂ ਉੱਥੇ ਇੱਥੇ ਬੈਠੇ ਆ 13 ਜਿਹੜਾ ਕਿ 13 ਜਨਵਰੀ ਤੋਂ ਇੱਥੇ ਆਏ ਹੋਏ ਹਾਂ ਅਸੀਂ ਆਪਣੇ ਬੱਚੇ ਵੀ ਸ਼ਹੀਦ ਕਰਾ ਲਏ ਸਾਡੇ ਬਜ਼ੁਰਗ ਵੀ ਕੁਝ ਬੰਦਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਉਸ ਲਈ ਅਸੀਂ ਸਰਕਾਰ ਨਾਲ ਨੂੰ ਕਹਿੰਦੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਹਨ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ ਔਰ ਮੇਰੀ ਇੰਨੀ ਗੱਲ ਤੋਂ ਬਾਅਦ ਇੰਦਰਜੀਤ ਸਿੰਘ ਕੋਟ ਬਟਾ ਆਪਣੀ ਕਦਰ ਰੱਖਣਾ ਹੈ। ਸਾਰੇ ਪ੍ਰਸਪਾਇਕ ਅਤੇ ਅਨੁਤਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਸਾਰਾ ਪਤਾ ਹੀ ਹੈ ਕਿ ਜੋ ਕੱਲ 26 ਤਰੀਕ ਤੋਂ 2:30 ਵਜੇ ਪਾਉਣੇ 3:00 ਵਜੇ ਦਰਮਿਆਨ ਜੀ ਸਾਰੀ ਠਕੀ ਕਿਤੇ ਜਿਹੜਾ ਭਾਣਾ ਵਰਤਿਆ ਔਰ ਵੱਡਾ ਵਿਸ਼ਵਾਸ ਘਾਟ ਕੀਤਾ ਇਸ ਪੰਜਾਬ ਸਰਕਾਰ ਨੇ ਕਿ ਜਿਹੜਾ ਸਾਫ਼ ਜਾਹਰ ਹੋ ਗਿਆ ਕਿ ਸੈਂਟਰ ਸਰਕਾਰ ਦੇ ਨਾਲ ਰਲ ਮਿਲੀ ਹੋਈ ਹੈ। ਔਰ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਅਤੇ ਮਜ਼ਦੂਰ ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਵੱਲੋਂ ਸ਼ੰਭੂ ਬਾਡਰ ਤੇ ਰਤਨਗੜ੍ਹ ਔਰ ਸਾਰੇ ਮੋਰਚਿਆਂ ਦੇ ਨਾਲ ਅਸੀਂ ਵਿਸ਼ਵਾਸ ਘਰ ਕੀਤਾ ਕਿ ਕੋਈ ਇਹੋ ਜੀ ਗੱਲ ਨਹੀਂ ਸੀ ਕਿ ਨਾ ਹੀ ਕੋਈ ਦਿਮਾਗ ਦੇ ਵਿੱਚ ਸੀ ਕਿ ਕਿ ਇਹਨਾਂ ਨੇ ਏਡਾ ਵੱਡਾ ਐਕਸ਼ਨ ਲੈ ਜਾਣਾ। ਔਰ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੀ ਸੋਚ ਦੇ ਮਾਲਕ ਆ ਸਾਡਾ ਫੋਰਮ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਚੱਲਦਾ ਜੱਥੇਬੰਦੀਆਂ ਦਾ ਔਰ ਜਿਹੜੀ ਗੱਲਬਾਤ ਅਸੀਂ ਰੱਖਦੇ ਆ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਆ ਉਹਦੇ ਵਾਸਤੇ ਦੀ ਗੱਲ ਪਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ ਪੰਜਾਬ ਸਰਕਾਰ ਨਾਲ ਹੋਈ ਆ ਕਿ ਇਹਨਾਂ ਨੇ ਇਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸਤੀ ਬਣ ਚੁੱਕੀ ਆ ਔਰ ਇਹ ਵੀ ਏਡੀ ਵੱਡੀ ਬੇਵਸਵਸਤੀ ਬਣ ਚੁੱਕੀ ਆ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਸਵਸਤੀ ਤੁਹਾਨੂੰ ਸੈਂਟਰ ਸਰਕਾਰ ਤੇ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪ ਦੇਖਾ ਦੇਖਾਂ ਨਭਾਤੀ ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ ਔਰ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ ਕੋਈ ਹਫਤਾ ਖੰਡ ਤੇ ਫੇਰ ਸਾਡਾ ਭਾਈਚਾਰਾ ਪੰਜਾਬ ਚ ਹਰਿਆਣੇ ਆ ਰਸਤਾ ਨੇ ਆਕਰਨਾਟਕਾ ਵਾ ਵੱਖ-ਵੱਖ ਜਿਵੇਂ ਯੂਪੀ ਆ ਬਿਹਾਰ ਆ ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣਗੇ ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ ਗਲਬਾਰ ਚਲੇ ਜਾਵੇ ਔਰ ਇਸ ਕਰਕੇ ਫੋਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਥੇ ਮੋਰਚੇ ਦੇ ਵਿੱਚ ਆਉਣ ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਿਵਾਇਆ ਕੀ ਸਾਨੂੰ ਇਹ ਦੱਸਦੇ ਆ ਔਰ ਕੀ ਇਹ ਮੈਸੇਜ ਕਰਦੇ ਆ ਪਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਊਗੀ ਅਗਲੀ ਗੱਲਬਾਤ ਹੋਊਗੀ ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਦਾ ਉਹਨਾਂ ਰਹਿਸਾਂ ਦੀ ਕਰਕੇ ਕੋਈ ਅਗਲੀ ਹੋਰ ਉਪਰੇਖਾ ਜਿਹੜੀ ਅਲਿਕਣੀ ਆ ਸਾਰਿਆਂ ਨੂੰ ਬਿਲਕੁਲ ਚੁੱਕਾ ਖਲਸਾ ਹੋ ਗਿਆ ਜੁਕੀ ਭਤੀ ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਜੀ ਧੰਵਾਦ ਆ ਕਿ ਪਹਿਲਾਂ ਜਿਸ ਤਰ੍ਹਾਂ ਛਿੱਲੀ ਬਾਰਡਰਾਂ ਤੇ ਮੋਰਚੇ ਲੱਗੇ ਸੀ ਉਸ ਸਮੇਂ ਤੇ ਵੀ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਸੀ ਤੇ ਹੁਣ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਿਭਾ ਰਹੇ ਹੋ ਸੋ ਮੈਂ ਬੇਨਤੀ ਕਰਾਂ ਕਿ ਮੇਰੇ ਤੋਂ ਪਹਿਲਾਂ ਦੱਸਦ ਜੇ ਉਸ ਤੋਂ ਬਾਅਦ ਸਮਨਜੀ ਨੇ ਵੀ ਸਨਾਜੀ ਨੇ ਵੀ ਬੋਲਣੇ ਮੈਂ ਤੁਹਾਨੂੰ ਸਿਰਫ ਇਹਨੇ ਕਹਾਂਗਾ ਕਿ ਜਦੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ 26 ਨਵੰਬਰ ਨੂੰ ਆਪਣੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਮੰਨਵਾਉਣ ਲਈ ਲਾਗੂ ਕਰਾਉਣ ਲਈ 26 ਨਵੰਬਰ ਦਾ ਦਿਨ ਬਣ ਕੇ ਤਿਆਰ ਕਰਨ ਵਾਸਤੇ ਤੇ ਨਾਲ ਇਹ ਫੈਸਲਾ ਕੀਤਾ ਗਿਆ ਸੀ ਕਿ ਜੇਕਰ ਸਰਕਾਰ ਦਲ ਦੀ ਮੰਗਾਂ ਨਹੀਂ ਮੰਨਦੀ ਤੇ ਸਰਦਾਰ ਜਗਜੀਤ ਸਿੰਘ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ ਇਹ ਪ੍ਰਵਾਨ ਨਹੀਂ ਹੁੰਦੀ ਉਹਨਾਂ ਚਾਰੇ ਮੋਰਚਾ ਚੱਲਿਆ ਤੇ ਕਈਆਂ ਦੇ ਮਨਾਂ ਦੇ ਵਿੱਚ ਸ਼ਾਇਦ ਸ਼ੰਕੇ ਹੋਣਗੇ ਕਿ ਇਹ ਕਹਿਣ ਦੀਆਂ ਗੱਲਾਂ ਨੇ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਲੇਕਿਨ ਪੰਜਾਬ ਤੇ ਕੇਂਦਰ ਸਰਕਾਰ ਨੇ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹ ਉਹਨਾਂ ਨੇ ਐਕਸ਼ਨ ਦੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ 26 ਨੂੰ ਨਵੰਬਰ ਨੂੰ ਤੜਕੇ 3:30 ਵਜੇ ਹੀ ਜਿਸ ਤਰੀਕੇ ਨਾਲ ਇਥੋਂ ਚੁੱਕ ਕੇ ਲਗਾਇਏ ਨੇ ਤੇ ਉਸ ਤੋਂ ਬਾਅਦ ਇਹਨਾਂ ਸੋਚਿਆ ਸੀ ਵੀ ਸ਼ਾਇਦ ਇਹ ਮੋਰਚਾ ਜਿਹੜਾ ਹੁਣ ਅੱਗੇ ਨਹੀਂ ਚੱਲ ਸਕੇਗਾ ਲੇਕਿਨ ਜਿਹੜਾ ਸਾਡੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਆਨੀਤਕ ਵੱਲੋਂ ਤੇ ਕੇਐਮਐਮ ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ ਸੀ ਉਸ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਪਰਵਰਤਕ ਬੈਕਸਟ ਹੁਣ ਮੈਂ ਜਦੋਂ ਉਹਨਾਂ ਨੇ ਚੁੱਕ ਲਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਸਰਦਾਰ ਸੁਖਜੀਤ ਸਿੰਘ ਨੇ ਉਹ ਫੈਸਲਾ ਕਰਕੇ ਤੇ ਉਹ ਇੱਕ ਲੋਕਾਂ ਦਾ ਜਿਹੜਾ ਪ੍ਰੇਖਾ ਸੀ ਉਹ ਦੂਰ ਕਰਤਾ ਸੋ ਇਸੇ ਤਰ੍ਹਾਂ ਹੀ ਅੱਗੇ ਜਿਹੜਾ ਸੰਘਰਸ਼ ਜਿਹੜਾ ਇਹ ਚੱਲਦਾ ਰਹੇਗਾ ਔਰ ਉਹਨਾਂ ਚਿਰ ਚਲੇਗਾ ਜਿੰਨਾ ਚਿਰ ਮੰਗਾ ਪ੍ਰਵਾਨ ਉਹਨੂੰ ਸਿਨਾ ਸਾਹਿਬ ਰੱਖਣ ਕੇ ਗੱਲ ਪਿਆਰ ਤੋਂ ਉਹਨਾਂ ਤੋਂ ਬਾਅਦ ਦਲਬਾਖ ਸਿੰਘ ਕੇਐਮਐਮ ਤੋਂ ਉਹ ਬੁਖਲਣ सभी पत्रकार बंधुओं को अपनी ओर से और पूरे बिहार की ओर से सलाम करता हूँ और 26 तारीख को जो घटना घटी उस वैसी घटना करने वाली जो भी सरकार है और जो भी पदाधिकारी है उनके पास इस घटना की कोई व्याख्या नहीं है कि कौन सा कानून है जो उनको इजाजत देता है कि ढाई बजे पौने तीन बजे रात में गिरफ्तार करने का बिना कोई कागज पत्र के बिना कोई कारण के बिना कोई आधार ये कार्रवाई कोई लंपट कर सकता है कोई हत्यारा कर सकता है कोई टकैद कर सकता है तो इस प्रकार से जो पंजाब सरकार ने ये कारनामा किया है एक तो उन्होंने अपना यह चेहरा नंगा किया है कि मुझ में और नरेंद्र मोदी की सरकार में कोई अंतर नहीं और यह हमारा पूरा मोर्चा ये बात मानने के लिए विवश है कि ये दोनों चोर-चोर भाई हैं और इनकी कोशिश है कि जो आंदोलन को नई ऊंचाई पर ले जाने के लिए डल्लेवाल साहब जो फैसला किया मरण व्रत का आमरण अनशन का और ये सिलसिला तब तक, तक जारी रहेगा जब तक कि सारी मानी हुई मांगे सरकार हमें दे नहीं देती है तो इसको विफल करने के लिए उसने ये कार्रवाई की कि साहब को हम गिरफ्तार कर लेंगे और फिर जो मोर्चे ने ऐलान किया है कि 26 नवंबर से आमरण का सिलसिला चलेगा वो तो टूट जाएगा इनका हौसला पस्त हो जाएगा और ये कार्रवाई बंद हो जाएगी हम लोगों के भाई सुखजीत साहब उनकी जगह पर 26 नवंबर से ही आमरण व्रत पर बैठ करके उन्होंने साबित किया और मोर्चे ने भी साबित किया है कि एक डल्लेवाल को गिरफ्तार करके मोर्चे की जो योजना है उसको कोई मायका लाल इस धरती पर पैदा नहीं हुआ जो विफल कर दे और इसके चलते जो उन्होंने परिस्थिति पैदा की है अविश्वास का झूठ का तो इसके चलते पूरे देश के किसानों मजदूरों और ग्रामीणों में जो गुस्सा है उस गुस्सा का अंजाम दोनों सरकारें भुगतेंगी और आज जो बात हुई है उसके हिसाब से जितनी जल्दी हो सके पंजाब सरकार डल्लेवाल साहब को खनौरी मोर्चे पर वापस करे अन्यथा इसके कड़े और अंजाम जो होंगे और हमारा मोर्चा कड़ा फैसला लेगा जिसका अंदाज पंजाब सरकार को नहीं है ਭਾਰਤ ਸਰਕਾਰ ਕੋ ਨਹੀਂ ਹੈ ਧੰਨਵਾਦ ਬਹੁਤ ਹੀ ਸ਼ਤਾਜੋਗਾ ਪ੍ਰੈਸ ਵਾਲੇ ਸਾਰੇ ਭਰਾਵੋ ਤੁਹਾਡਾ ਬਹੁਤ ਬਹੁਤ ਧੰਨਵਾਦ ਅਸੀਂ ਤੁਹਾਡੇ ਮਾਧਮ ਰਾਹੀਂ ਇਹ ਗੱਲ ਸਾਫ਼ ਕਰਨੀ ਚਾਹੁੰਦੇ ਆ ਕਿ 13 ਫਰਵਰੀ ਤੋਂ ਸਾਡੇ ਦੋਵੇਂ ਫਰਮਾਂ ਵੱਲੋਂ ਬਾਡਰਾਂ ਦੇ ਉੱਤੇ ਸੰਘਰਸ਼ ਜਾਰੀ ਹੈ ਕੇਂਦਰ ਸਰਕਾਰ ਨੇ ਰਸਤੇ ਰੋਕ ਕੇ ਕੰਧਾਂ ਕੱਢ ਕੇ ਸਾਨੂੰ ਰੋਕਿਆ ਹੈ ਰਾਤਾਂ ਦੇ ਵਿੱਚ ਸੰਘਰਸ਼ਾਂ ਦੇ ਵਿੱਚ ਉਦਰਾਚੜਾ ਆਉਂਦੇ ਹੁੰਦੇ ਆ ਤੇ ਆ ਰਹੇ ਆ ਦੱਲਿਆ ਸਾਹਿਬ ਸਾਡੇ ਬਹੁਤ ਸਾਰੇ ਜੋ ਆਗੂ ਹੈ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਹਨਾਂ ਦੀ ਜਗ੍ਹਾ ਦੇ ਉੱਤੇ ਸੁਖਜੀਤ ਸਿੰਘ ਹਰਦੋ ਛੰਡੇ ਸਾਡੇ ਸ਼ਰਕਾਰਜੋਗ ਸਾਥੀ ਮਰਨਵਰਤ ਤੇ ਬੈਠੇ ਹੈ। ਜਣੀ ਇਸ ਤੋਂ ਅੱਗੇ ਸੰਘਰਸ਼ ਚੱਲਣੇ ਹੈ। ਇਹ ਸੰਘਰਸ਼ ਉਨੀ ਦੇਰ ਤੱਕ ਚੱਲਣਗੇ ਜਿੰਨੀ ਦੇਰ ਤੱਕ ਪੰਜਾਬ ਤੇ ਕੇਂਦਰ ਸਰਕਾਰ ਸਾਡੀਆਂ ਗੱਲਾਂ ਪ੍ਰਵਾਨ ਨਹੀਂ ਕਰ ਲੈਂਦੀ। ਕਿਉਂਕਿ ਇੱਥੇ ਮਰਨਵਰਤ ਚਾਲੂ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ 6 ਦਸੰਬਰ ਨੂੰ ਅੱਗੇ ਵਧਣ ਦਾ ਫੈਸਲਾ ਜਿਹੜਾ ਕੀਤਾ ਹੋਇਆ ਹੈ। ਜਣੀ ਉੱਥੇ ਸਾਡੇ ਜਥਿਆਂ ਦੇ ਰੂਪੇ ਸਾਡੇ ਕਿਸਾਨ ਅੱਗੇ ਵਧਣਗੇ ਸਰਕਾਰ ਨੇ ਗੋਲੀਆਂ ਚਲਾਉਣੀਆਂ ਚਲਾ ਲੈ ਜੁਨੀਆਂ ਚਲਾਉਣੀਆਂ ਜਿੰਨੇ ਮਾਰਨੇ ਆ ਮਾਰ ਲਿਆ ਇੱਕ ਡੱਲੇ ਵਾਲਾ ਸਾਹਿਬ ਨੂੰ ਚੱਕ ਕੇ ਇਹ ਲੜਾਈ ਖਤਮ ਨਹੀਂ ਹੋ ਜਾਂਦੀ ਹਰ ਦੋ ਝੰਡੇ ਸਾਹਿਬ ਸ਼ਹੀਦੀ ਪਾ ਜਾਂਦੇ ਆ ਲੜਾਈ ਖਤਮ ਨਹੀਂ ਹੁੰਦੀ ਅਸੀਂ ਦੱਸਣਾ ਚਾਹੁੰਦੇ ਆ ਤੁਹਾਡੇ ਮੱਧਮ ਰਾਹੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਸਦਾ ਝੂਠ ਬੋਲਦੇ ਆਂ ਜੋ ਸਰਕਾਰਾਂ ਤੇ ਕੁਰਸੀਆਂ ਤੇ ਬੈਠ ਕੇ ਤੁਸੀਂ ਨੇ ਸਾਡੇ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਵਿੱਚ ਤਬਦੀਲ ਕਰਨ ਦਾ ਪੂਰਾ ਬੀੜਾ ਚੁੱਕਿਆ ਹੋਇਆ ਏ ਢੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ ਜਿਹਦੇ ਤਹਤ ਤੁਸੀਂ ਉਹ ਹਾਲਾਤ ਪੈਦਾ ਕੀਤੇ ਆ ਸਾਡੇ ਪੰਜਾਬ ਦੇ ਵਿੱਚ ਸਾਡੀਆਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੋਲੀ ਹੈ ਕਿਸਾਨਾਂ ਨੇ ਕਤਲ ਆਏ ਹੈ 200 ਤੋਂ ਲੈ ਕੇ 600 ਰੁਪਏ ਪ੍ਰਤੀ ਕੁੰਟਲ ਹਰ جا ਚੱਲਿਆ ਹੈ ਡੀਏਪੀ ਦੀ ਘਾਟ ਪੈਦਾ ਕੀਤੀ ਹੈ ਤੂੰ ਇਹਦੇ ਨਾਂ ਦੇ ਉੱਤੇ ਪ੍ਰਦੂਸ਼ਣ ਦੇ ਨਾਂ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਆ ਤੁਸੀਂ ਨੇ ਇਹੇ ਹਾਲਾਤ ਪੈਦਾ ਕਰ ਰਹੀ ਹੈ ਕਿੰਨਤਾ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ ਅਸੀਂ ਅਸਫਲ ਨਹੀਂ ਹੋਣ ਦਿੰਦੇ ਕਿਉਂਕਿ ਸਾਡੀ ਪੰਜਾਬ ਦੀ ਧਰਤੀ ਉਹਨਾਂ ਗੁਰੂ ਪੀਰਾਂ ਦੀ ਧਰਤੀ ਹੈ ਪੈਗੰਬਰਾਂ ਦੀ ਧਰਤੀ ਹੈ ਜਿਹਨੇ ਕਦੇ ਵੀ ਸੰਘਰਸ਼ ਤੋਂ ਬਿਨਾਂ ਕਿਸੇ ਦੇ ਵਿਸ਼ਵਾਸ ਨਹੀਂ ਕਰਦੇ ਅਸੀਂ ਸੰਘਰਸ਼ੀ ਲੋਕ ਆ ਆਪਦੇ ਸੰਘਰਸ਼ ਤੇ ਵਿਸ਼ਵਾਸ ਕਰਦੇ ਆ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਜਿੰਨਾ ਜ਼ੁਲਮ ਕਰਨੇ ਜਬਰ ਕਰਨੇ ਕਰੋ ਤੇ ਅਸੀਂ ਰੱਤੀ ਭਰ ਵੀ ਇਸ ਤੋਂ ਪਿੱਛੇ ਨਹੀਂ ਹਟਾਂਗੇ ਦੋਵੇਂ ਫਾਰਮ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਪਰਵਾਹ ਨਹੀਂ ਕਰਦੇ ਓਨੀ ਦੇਰ ਤੱਕ ਅਸੀਂ ਕਹਾਂਤ ਨਹੀਂ ਜਾਵਾਂਗੇ ਤੁਹਾਡੇ ਮੱਧਮ ਰਾਹੀਂ ਸਾਡੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਭਰਾਵੋ ਜੇ ਖੇਤੀਬਾੜੀ ਸੈਕਟਰ ਬਚਾਉਣਾ ਹੈ ਜੇ ਨੌਜਵਾਨਾਂ ਵਾਸਤੇ ਨੌਕਰੀਆਂ ਦੇ ਬੂਹੇ ਖਲੋਣੇ ਆ ਤਾਂ ਹੁਣ ਸਮਾਂ ਤੇ ਹਾਲਾਤ ਮੰਗ ਕਰਦੇ ਐ ਕਿ ਘਰਾਂ ਦੇ ਸੁੱਖ ਤਿਆ ਕੇ ਆਓ ਆ ਸੰਘਰਸ਼ਾਂ ਚ ਬੁੱਦੀਏ ਸੜਕਾਂ ਤੇ ਆਈਏ ਤੇ ਸਰਕਾਰ ਦੀਆਂ ਨਾਸਾਂ ਦੇ ਵਿੱਚ ਧੂਆ ਲਿਆ ਕੇ ਅਸੀਂ ਆਪਣੀ ਖੇਤੀਬਾੜੀ ਸੈਕਟਰ ਨੂੰ ਬਚਾਈਏ ਨੌਕਰੀਆਂ ਦੇ ਬੂਹੇ ਖਲਾਈਏ ਤੇ ਪੰਜਾਬ ਦੀ ਧਾਤੀ ਦੇ ਵਿੱਚੋਂ ਨਸ਼ੇ ਖਤਮ ਕਰਾਈਏ ਸਰਕਾਰਾਂ ਝੂਠ ਬੋਲਦੀਆਂ ਜੀ ਦੀ ਮਰਜ਼ੀ ਸਰਕਾਰ ਬਣਾ ਲਿਓ ਕਿਸੇ ਨੇ ਸਾਡੀ ਬਾਹਰ ਹੀ ਬੜਨੀ ਇਸ ਕਰਕੇ ਸਾਡੀ ਸਮੂਹ ਪਛਾਣ ਦਾ ਕਿਲ ਜਾ ਸਕਦੇ ਆ ਜੇ ਤਾਕਤ ਘਟੂਗੀ ਕਿਉਂਕਿ ਸਰਕਾਰ ਤਖੜੀ ਐ ਇਸ ਕਰਕੇ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਆਂ ਕਿ ਆਓ ਪ੍ਰਭੂ ਸੰਗਰਸ਼ਾਂ ਦੇ ਵਿੱਚ ਕੁਦੋ ਸਮਾ ਮੰਗ ਕਰਦਾ ਹੈ ਕਿ ਅੱਗੇ ਹੋਕੇਸ਼ਨਲ ਚੱਕੀਏ ਸਰਕਾਰ ਦੀਆਂ ਨੀਤੀਆਂ ਪਾਲਸੀਆਂ ਨੂੰ ਪੁੱਠਾ ਵੀੜਾ ਦਿਏ ਇਹਨਾਂ ਗੱਲਾਂ ਨੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੈਗੁਰੂ ਜੀ ਕਾਕਲ ਸਾਹਿਬ ਵੈਗੁਰੂ ਜੀ ਕੰਕਲ ਸਵਾਲ ਲੈ ਲਈਏ ਅੱਜ ਜਿਹੜੀ ਇੱਕ ਮੀਟਿੰਗ ਹੋਈ ਹੈ ਜਿਸ ਮੀਟਿੰਗ ਦੇ ਵਿੱਚ ਡੱਲੇਵਾਲ ਸਾਹਿਬ ਹੋ ਰਹੇ ਦੀ ਹੈਡ ਨੂੰ ਲੈ ਕੇ ਗੱਲਬਾਤ ਹੋਈ ਕਿਸਾਨਾਂ ਦੀ ਆਪਸੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੀ ਕੁਝ ਨਿਕਲ ਕੇ ਆਇਆ ਕੀ ਫੈਸਲਾ ਹੈ ਉਸ ਮੀਟਿੰਗ ਦੇ ਵਿੱਚ ਪ੍ਰਸ਼ਾਸਨ ਨਾਲ ਜਿਹੜੀ ਮੀਟਿੰਗ ਪ੍ਰਸ਼ਾਸਨ ਤੋਂ ਪਹਿਲਾਂ ਜਿਹੜੀ ਤੁਹਾਡੇ ਆਪਸ ਮੀਟਿੰਗ ਹੋਈ। ਦੇਖੋ ਜਿਹੜੀ ਸਾਡੀ ਮੀਟਿੰਗ ਹੋਈ ਆ ਦੂਜੇ ਗਵਰਨਰ ਨਾਲ ਨਹੀਂ ਮੀਟਿੰਗ ਹੋਈ ਪਾਈ। ਕਿਉਂਕਿ ਸਮੇਂ ਦੀ ਘਾਟ ਕਿ ਜਿਹਦੀ ਸੰਗਤ ਆਈ ਆ। ਸੰਗਤ ਦੇ ਪ੍ਰਬੰਧ ਕਰਨ ਲਈ ਦੋਨੇ ਮੋਰਚੇ ਅੰਦੀ ਡਿਊਟੀ ਵੀ ਬਣਦੀ ਆ। ਅਸੀਂ ਸਵੇਰ ਦੇ ਲੱਗੇ ਹੋਏ ਆ ਕਿਉਂਕਿ ਸਾਡੀ ਨੋਰਪਿਟੀਕਲ ਦੀ ਇੱਥੇ ਮੋਰਚੇ 'ਚ ਮੀਟਿੰਗ ਹੋਈ ਸੀ। ਉਹਦੇ ਵਿੱਚ ਇਹੀ ਫੈਸਲਾ ਲਿਆ ਦੇਖੋ ਸਾਰੇ ਧਰਮਾਂ ਦੇ ਵਰਗਾਂ ਦੇ ਲੋਕ ਕਿਸਾਨੀ ਖੇਤੀ ਕਰਦੇ ਆ। ਅਸੀਂ ਉਹਨਾਂ ਨੂੰ ਅਪੀਲ ਤੁਹਾਡੇ ਮਾਧਿਅਮ ਰਾਹੀਂ ਕੀਤੀ ਆ। ਜਿਹੜੇ ਧਰਮ ਨੂੰ ਵੀ ਮੰਨਦੇ ਨੇ ਲੋਕ ਆ ਦੋਨੇ ਫਾਰਮਾਂ ਦੀ ਮਤਲਬ ਚੜ੍ਹਦੀ ਕਲਾ ਲਈ ਹਰਦਾਸ ਬੇਨਤੀ ਕਰਨ ਜਿਹੜੇ ਜਿਹੜੇ ਧਰਮ ਨੂੰ ਮੰਨਦੇ ਆ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਚੰਜੀਤ ਸਿੰਘ ਢੱਲੇਵਾਲ ਚਾਹੇ ਉਹ ਬੰਦੀ ਬਣਾ ਰੱਖੇ ਨੇ ਪੰਜਾਬ ਸਰਕਾਰ ਨੇ ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਆ ਉਹਨਾਂ ਲਈ ਤੇ ਦੂਜੇ ਜਿਹੜੇ ਮਰਨ ਵਰਤ ਤੇ ਬੈਠੇ ਆ ਸੁਖਜੀਤ ਸਿੰਘ ਹਰਦੋ ਝੰਡੇ ਲਈ ਉਹਨਾਂ ਲਈ ਹਰਦਾਸ ਬੇਨਤੀ ਕਰਨ ਸਵੇਰੇ ਸਾਡਾ ਆਪਾਸ ਹੋਇਆ ਸੀ ਕੱਲ ਨੂੰ ਫੇਰ ਮੀਟਿੰਗਾਂ ਕਰਕੇ ਦੋਨੇ ਫਾਰਮਾਂ ਦੀ ਮੀਟਿੰਗ ਹੋਊਗੀ ਜਿਹੜਾ ਅਗਲਾ ਡਿਸੀਜਨ ਉਹ ਵੀ ਹੋਊਗਾ ਉਹ ਪ੍ਰੈਸ ਦੇ ਸਾਹਮਣੇ ਰੱਖਿਆ ਜਾਊਗਾ ਔਰ ਜਿਹੜੀ ਪ੍ਰੈਸ ਦੀ ਬਾਤ ਆ ਹੋਏ ਕਰੂਗੀ ਬਨਾਰੀ ਬਾਰਡਰ ਤੇ ਉਹ 4 ਵਜੇ ਦਾ ਟਾਈਮ ਰੱਖਿਆ 4 ਵਜੇ ਕਰੇ ਕਰਾਂਗੇ ਹਰ ਰੋਜ਼ ਔਰ ਮੈਂ ਆਪ ਤੇ ਮਾਦੀ ਮਰਈ ਇਹ ਕਹਿਣਾ ਚਾਹਣਾ ਜਿਵੇਂ ਪ੍ਰਸ਼ਾਸਨ ਅੱਜ ਗੱਲਾਂ ਕਰਦਾ ਪਿਆ ਕਿਸੇ ਦੀ ਸਿਹ ਦੀ ਡੱਲੇ ਵਾਲ ਦੀ ਉਹਨਾਂ ਦੀ ਰਿਪੋਰਟਾਂ ਦੀ ਗੱਲ ਕਰਦਾ 10 ਮਹੀਨਿਆਂ ਤੋਂ ਮੋਰਚਾ ਚੱਲਦਾ ਉਦੋਂ ਤੋਂ ਪ੍ਰਸ਼ਾਸਨ ਕਿੱਥੇ ਆ ਉਦੋਂ ਦੀ ਪੰਜਾਬ ਸਰਕਾਰ ਕਿੱਥੇ ਹੈਗੀ ਆ ਪਰ ਜਿਹੜੇ 433 ਕਿਸਾਨ ਸ਼ਹੀਦ ਹੋਏ ਨੇ ਉਹ ਉਹਨਾਂ ਦੀ ਸਿਹ ਦੀ ਪ੍ਰਵਾਹ ਨਹੀਂ ਹੈ ਸਰਕਾਰ ਨੂੰ ਸਾਡਾ ਸ਼ੁਭਕਰਨ ਪੁੱਤ ਗੋਲੀਆਂ ਮਾਰ ਕੇ chatID ਉਸ ਤੋਂ ਵੀ ਅੱਗੇ ਜਾਵਾ ਪਿਰਤਪਾਲ ਸਿੰਘ ਨੂੰ ਹਰਿਆਣੇ ਦੇ ਸਰਕਾਰ ਦੇ ਗੁੰਡਿਆਂ ਨੇ ਚੁੱਕ ਕੇ ਬੋਰੀਆਂ ਦੇ ਵਿੱਚ ਪਾ ਕੇ ਹਰਿਆਣੇ ਦੇ ਵਿੱਚ ਲੈ ਗਏ ਉਹਦਾ ਇਲਾਜ ਨਹੀਂ ਕਰਾਇਆ ਇਹ ਸਰਕਾਰਾਂ ਕਿੱਥੇ ਉਦੋਂ ਪੰਜਾਬ ਸਰਕਾਰ ਕਿੱਥੇ ਸੀ ਉਦੋਂ ਮੋਰਚਿਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿੱਟ ਪਾ ਕੇ ਉਹਨਾਂ ਨੂੰ ਪੀਜੀਆਈ ਦੇ ਵਿੱਚ ਬਾਬੂ ਬਲਦੇਵ ਸਿੰਘ ਸਿਰਸਾ ਜੀ ਬੈਠੇ ਆ ਇਹਨਾਂ ਦੀ ਮੋਰਚਿਆਂ ਵੱਲੋਂ ਡਿਊਟੀ ਲੱਗੀ ਦੀ ਉਦੋਂ ਇਲਾਜ ਕਰਾਇਆ ਪੰਜ ਬੱਚਿਆਂ ਦੀ ਅੱਖਾਂ ਚਲੇ ਗਈਆਂ ਉਦੋਂ ਸਰਕਾਰ ਕਿੱਥੇ ਸੁੱਤੀ ਪਈ ਦੀ ਤੋ ਸਿੱਧਾ ਸਿੱਧਾ ਸੀ ਇਹ ਕਹਿ ਸਕਦਾ ਪੰਜਾਬ ਦੇ ਵਿੱਚ ਵੀ ਜਿਹੜੀ ਸਰਕਾਰ ਬਣਾਈ ਉਹ ਕਿਸਾਨਾਂ ਦੀ ਨਹੀਂ ਇੱਕ ਸਿਰਫ ਇਹ ਕਹਿਣ ਨੂੰ ਆ ਟੀਵੀਆਂ ਤੇ ਬੈਠ ਕੇ ਜਾਂ ਬਿਆਨ ਦੇਣੇ ਨੂੰ ਪੰਜਾਬ ਸਰਕਾਰ ਕਿਸਾਨਾਂ ਦੀ ਆ ਪਰ ਜਿਵੇਂ ਪਿੱਛੇ ਆ ਪਿਛਲੇ ਦਿਨੀ ਚ ਚੋਨੇ ਦਾ ਸੀਜ਼ਨ ਨਿਕਲਿਆ ਦਰਵਾਕ ਸਿੰਘ ਉਹਨਾਂ ਨੇ ਗੱਲ ਰੱਖੀ ਆ ਅਗਰ ਜੇ ਐਮਐਸਪੀ ਗਰੰਟੀ ਕਾਨੂੰਨ ਹੁੰਦਾ ਤਾਂ ਮੈਂ ਕਿਹਾ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਜੇ ਕਿਤੇ ਚੋਨੇ ਨੂੰ ਕੱਟ ਲੱਗ ਜਾਂਦਾ ਕਿਸਾਨ ਦਾ ਖੂਨ ਚੂਸਿਆ ਜਾਂਦਾ ਉਸ ਤੋਂ ਵੀ ਵੱਧ ਕੇ ਜਾਈਏ ਤੁਹਾਡੇ ਮਾਦੀਮ ਰਾਈ ਕਹਿ ਰਹੇ ਆ ਦੋਨੇ ਫਾਰਮਾਂ 'ਚ ਖਨੌਰੀ ਬਾਡਰ ਸ਼ੰਭੂ ਬਾਡਰ ਅਰ ਰਤਨਪੁਰਾ ਰਾਜਸਥਾਨ ਦੇ ਬਾਡਰ ਤੇ ਜੀ ਅੱਜ ਗੱਲ ਹੋ ਰਹੀ ਆ ਕਿਸਾਨ ਦੀ ਤਾਂ ਮਜ਼ਦੂਰ ਦੀ ਗੱਲ ਵੀ ਹੋ ਰਹੀ ਆ ਛੋਟੇ ਦੁਕਾਨਦਾਰ ਦੀ ਵੀ ਗੱਲ ਹੋ ਰਹੀ ਆ ਛੋਟੇ ਵਪਾਰੀ ਦੀ ਵੀ ਗੱਲ ਹੋ ਰਹੀ ਆ ਔਰ ਪੀਸਫੁਲੀ ਮੋਰਚਾ ਚੱਲਦਾ ਇਸ ਤਰ੍ਹਾਂ ਚੱਲਦਾ ਰਹੂਗਾ ਜਦ ਤੱਕ ਇਹ ਮੰਗਾ ਨਹੀਂ ਮਨਾ ਲੰਦੇ ਚਾਹੇ ਮੰਗਾ ਸੈਂਟਰ ਨਾਲ ਸੰਬੰਧਤ ਹੈਗੇ ਆ ਪਰ ਦੋਨੇ ਫਾਰਮਾਂ ਦਾ ਇਹ ਬਿਲਕੁਲ ਹੈਗਾ ਜਿੰਨੇ ਵੀ ਜਿਹੜੀ ਵੀ ਕਾਲ ਹੋ ਗਈ ਉਹ ਪੀਸਫੁਲੀ ਹੋਊਗੀ ਮੋਰਚਾ ਪੀਸਫੁਲੀ ਚੱਲਦਾ ਰਹੂਗਾ ਕੱਲ ਨੂੰ ਦੋਵੇਂ ਫਾਰਮਾਂ ਦੀ ਮੀਟਿੰਗ ਇੱਥੇ ਆ ਦੂਸਰਾ ਸਵਾਲ ਇਹ ਹੈ ਕਿ ਜੋ ਅੰਦਰ ਮੀਟਿੰਗ ਹੋਈ ਉਹਨਾਂ ਨੇ ਕਿੰਨਾ ਸਮਾਂ ਮੰਗਿਆ ਪੁਲਿਸ ਅਧਿਕਾਰੀਆਂ ਨੇ ਕਿ ਸਾਨੂੰ ਇੱਕ ਦਿਨ ਦਾ ਦੋ ਦਿਨ ਦਾ ਸਮਾਂ ਦੇ ਦਿਓ ਅਸੀਂ ਤੁਹਾਨੂੰ ਆਪ ਬਾਤ ਦੱਸ ਦੇ ਦੇਖੋ ਇਹ ਦੋ ਟੁੱਕ ਦੀ ਗੱਲ ਹੋਈ ਆ ਉਹਨਾਂ ਨਾਲ ਬੈਟ ਤਾਂ ਪੰਜ ਸੱਤ ਲੱਗੇ ਨੇ ਗੱਲ ਇੱਥੇ ਆ ਗੱਲ ਉਸ ਤੋਂ ਅੱਗੇ ਨਹੀਂ ਚੱਲੀ ਉਸ ਤੋਂ ਗੱਲ ਅੱਗੇ ਤਾਂ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮੋਰਚੇ ਚ ਲਿਆਉਂਦਾ ਜਾ ਜਿਹੜੀ ਤੁਸੀਂ ਬੰਦੀ ਬਣਾ ਕੇ ਰੱਖਿਆ ਉਹਨੂੰ ਛੱਡ ਦਿੱਤਾ ਜਾਵੇ। ਸਮਾਂ ਮੰਗਿਆ ਉਹਨਾਂ ਨੇ ਕੋਈ। ਉਹਨਾਂ ਨੇ ਕਿਹਾ ਤੁਹਾਡੀ ਗੱਲ ਸਾਡੇ ਕੋਲ ਆ ਗਈ ਆ। ਸਾਨੂੰ ਵੀ ਆਏ ਸੀ। ਪ੍ਰਸ਼ਾਸਨ ਬਾਰ-ਬਾਰ ਫੋਨ ਕਰਦਾ ਸੀ। ਮੀਟਿੰਗ ਕਰਨੀ ਆ, ਮੀਟਿੰਗ ਕਰਨੀ ਆ। ਔਰ ਜਿਹੜਾ ਮੀਟਿੰਗ ਦੇ ਵਿੱਚ ਸਵੇਰੇ ਵੀ ਇਹ ਤੈਅ ਹੋ ਚੁੱਕਿਆ ਸੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਕੋਈ ਵੀ ਪ੍ਰਸ਼ਾਸਨ ਮੀਟਿੰਗ ਕਰਨੀ ਚਾਹੁੰਦਾ ਮੋਰਚੇ ਤੋਂ ਬਾਹਰ ਮੀਟਿੰਗ ਨਹੀਂ ਹੋਊਗੀ। ਇਹ ਮੋਰਚੇ ਦਾ ਫੈਸਲਾ ਬਿਲਕੁਲ اٹਲ ਹੈਗਾ ਵਾ। ਤੁਹਾਨੂੰ ਵੀ ਕਿਹਾ ਵੀ 4 ਵਜੇ ਪੀਸੀ ਕਰਕੇ ਆ। ਸੌਰੀ ਉਹਨਾਂ ਨਾਲ ਮੀਟਿੰਗ ਹੋਣ ਤੋਂ ਬਾਅਦ ਪੀਸੀ ਥੋੜੀ ਲੇਟ ਹੋਈ ਆ। ਔਰ ਇਹ ਗੱਲ ਬਿਲਕੁਲ ਰੱਖੀ ਗਈ ਆ ਉਹਨਾਂ ਨੇ ਸਵਾ ਜਿਹੜਾ ਕਿਹਾ ਵੀ ਤੁਹਾਡੀ ਗੱਲ ਸਾਡੇ ਕੋਲ ਆ ਗਈ ਆ ਅਸੀਂ ਅੱਗੇ ਗੱਲ ਕਰਾਂਗੇ ਦੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਹੈ ਕਿਉਂਕਿ ਕੁਝ ਸਰਚਾਵਾਂ ਚੱਲ ਰਹੀਆਂ ਨੇ 슈ਗਰ ਨੂੰ ਲੈ ਕੇ ਉਹਨਾਂ ਦੀ ਨੂੰ ਦੇਖੋ ਦੱਲੇਵਾਲ ਸਾਹਿਬ ਨੂੰ ਜਿਹੜੀ 슈ਗਰ ਦੀ ਗੱਲ ਆ ਪਹਿਲੀ ਗੱਲ ਤਾਂ 슈ਗਰ ਬਹੁਤ ਨਹੀਂ ਨੋਰਮਲ ਆ 슈ਗਰ ਉਹਨਾਂ ਦੀ ਜਿਹੜੀਆਂ ਟੈਸਟਾਂ ਦੀ ਗੱਲ ਕਰ ਰਿਹਾ ਇਹ ਜੀ ਕਿਹੜੀ ਨੌਬਤ ਆ ਗਈ ਵੀ 2:47 ਮਿੰਟ ਤੇ ਕਿਸਾਨ ਆਗੂ ਨੂੰ ਜਿਹੜੇ ਭਾਰਤ ਦੇ ਨਾਨ ਪਿਜੀਕਲ ਦੇ ਵੱਡੇ ਆਗੂ ਨੇ 2:47 ਮਿੰਟ ਤੇ ਜਿਸ ਕੰਡੀਸ਼ਨਰ ਨਾਲ ਉਹਨੂੰ ਚੁੱਕਿਆ ਜਾਂਦਾ ਉਹਨਾਂ ਨੂੰ ਜੁੱਤੇ ਨਹੀਂ ਪਹਿਨਣ ਦਿੱਤੇ ਉਹਨਾਂ ਦੇ ਸਿਰ ਤੇ ਦਸਤਾਰ ਨਹੀਂ ਬੰਨਣ ਦਿੱਤੀ ਔਰ ਉਹਨਾਂ ਨੂੰ ਪਜਾਮਾ ਨਹੀਂ ਪਹਿਨਣ ਦਿੱਤਾ ਇਹ ਜੀ ਕਿਹੜੀ ਸਥਿਤੀ ਆ ਗਈ ਇਹ ਜੀ ਕਿਹੜੀ ਨੌਬਤ ਆ ਗਈ ਵੀ ਇਸ ਤਰੀਕੇ ਨਾਲ ਉਹਨਾਂ ਦੇ ਟੈਸਟ ਕਰਾਉਣੇ ਆ ਸੋ ਮੋਰਜਾ ਬੈਠਾ ਜਗਜੀਤ ਸਿੰਘ ਡੱਲੇਵਾਲ ਆਪ ਵੇਰ ਨੇ ਜੱਲੇਵਾਲ ਸਾਹਿਬ ਨੂੰ ਇਹ ਜੀ ਕੋਈ ਬਿਮਾਰੀਆਂ ਨਹੀਂ ਆ ਉਹ ਆਪ ਰਿਪੋਰਟਾ ਕਰਾਉਂਦੇ ਰਹਿੰਦੇ ਹਾਲੇ 10 ਦਿਨ ਪਹਿਲਾਂ ਉਹ ਰਿਪੋਰਟਾਂ ਕਰਾਈਆਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਇਸੇ ਵਿੱਚ ਕੋਈ ਅਪਡੇਟ ਹੈਗੀ ਆ ਹਸਪਤਲ ਤੋਂ ਅਪਡੇਟ ਆਈ ਕੋਈ ਉਹਨਾਂ ਨੂੰ ਇਹ ਸਾਡੇ ਕੋਲ ਰਿਪੋਰਟਾਂ ਨਹੀਂ ਆਈਆਂ ਤੇ ਉਹ ਚੜ੍ਹਦੀ ਕਲਾਜ ਨੇ ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਨਾਂ ਨੇ ਕੱਲ ਤੋਂ ਹੀ ਜਿਹੜਾ ਤੁਹਾਨੂੰ ਕੱਲ ਪ੍ਰੈਸ ਦੇ ਵਿੱਚ ਅਸੀਂ ਜਾਣਕਾਰੀ ਦਿੱਤੀ ਸੀ ਉਹਨਾਂ ਨੇ ਕੱਲ ਤੋਂ ਹੀ ਮਰਨ ਵੱਤ ਚਾਲੂ ਕਰਤਾ ਸੀ ਆਪਣਾ ਠੀਕ ਹੈ ਸੁਪਰੀ ਧੰਨਵਾਦ ਜੀ ਥੈਂਕ ਯੂ